ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ 30 ਜੂਨ ਦੇ ਇਤਿਹਾਸ ਤੇ ਇੱਕ ਨਜ਼ਰ ਮਾਰ ਰਹੇ ਹਾਂ।
ਹਾਂਜੀ, ਬਿਲਕੁਲ। ਇਸ ਦਿਨ ਕਾਫੀ ਕੁਝ ਵਾਪਰਿਆ ਹੈ।
ਸਾਡੇ ਕੋਲ ਕੁਝ ਜਾਣਕਾਰੀ ਹੈ, ਕੁਝ ਸਰੋਤ ਨੇ ਜਿਹੜੇ ਦੱਸਦੇ ਹੈ ਕਿ ਇਸ ਦਿਨ ਕੀ ਕੀ ਖਾਸ ਹੋਇਆ।
ਤੇ ਆਪਣਾ ਮਕਸਦ ਇਹੀ ਹੈ ਕਿ ਇਹਨਾਂ ਵਿੱਚੋਂ ਕੁਝ ਅਹਿਮ ਗੱਲਾਂ ਨੂੰ ਥੋੜਾ ਸਮਝੀਏ, ਉਹਨਾਂ ਦੀ ਮਹੱਤਤਾ ਕੀ ਸੀ।
ਹਾਂ, ਤਾਂ ਫਿਰ ਸ਼ੁਰੂ ਕਰਦੇ ਹਾਂ।
ਜ਼ਰੂਰ।
ਚਲੋ, ਸਭ ਤੋਂ ਪਹਿਲਾਂ ਚੱਲਦੇ ਹਾਂ 1520 ਚ ਮੈਕਸੀਕੋ। ਉੱਥੇ ਇੱਕ ਘਟਨਾ ਵਾਪਰੀ ਜਿਸ ਨੂੰ ਕਹਿੰਦੇ ਆ ਲਾ ਨੋਚੇ ਤ੍ਰਿਸਤੇ।
ਹਾਂ, ਉਦਾਸ ਰਾਤ। ਇਹ ਸਪੇਨੀ ਜੇਤੂ ਹਰਨਾਨ ਕੋਰਟੇਸ, ਉਹਦੇ ਨਾਲ ਜੁੜੀ ਹੋਈ ਹੈ।
ਉਹਨਾਂ ਨੂੰ ਐਜ਼ਟੈਕ ਰਾਜਧਾਨੀ ਤੋਂ ਭੱਜਣਾ ਪਿਆ ਸੀ, ਹੈ ਨਾ, ਹਾਰ ਕੇ।
ਬਿਲਕੁਲ, ਤੇ ਸਿਰਫ ਭੱਜਣਾ ਹੀ ਨਹੀਂ, ਬਹੁਤ ਸਾਰੇ ਸਪੈਨਿਸ਼ ਫੌਜੀ ਮਾਰੇ ਵੀ ਗਏ ਸੀ। ਇਹ ਉਹਨਾਂ ਲਈ ਇੱਕ ਵੱਡਾ ਝਟਕਾ ਸੀ।
ਤੇ ਇਹਦਾ ਮਤਲਬ ਕੀ ਨਿਕਲਦਾ ਇਤਿਹਾਸ 'ਚ?
ਦੇਖੋ, ਇਹ ਘਟਨਾ ਅਮਰੀਕਾ ਵਿੱਚ ਜਿਹੜਾ ਯੂਰਪੀ ਬਸਤੀਵਾਦ ਸ਼ੁਰੂ ਹੋ ਰਿਹਾ ਸੀ, ਉਹਦੇ ਸ਼ੁਰੂਆਤੀ ਸੰਘਰਸ਼ਾਂ ਨੂੰ ਦਰਸਾਉਂਦੀ ਹੈ, ਤੇ ਇਹ ਵੀ ਕਿ ਸਥਾਨਕ ਲੋਕਾਂ ਦਾ ਵਿਰੋਧ ਕਿੰਨਾ ਤਕੜਾ ਹੋ ਸਕਦਾ ਸੀ।
ਸਹੀ ਗੱਲ ਹੈ। ਅੱਛਾ, ਹੁਣ ਕਾਫੀ ਅੱਗੇ ਆ ਜਾਈਏ, 1864 ਚ ਅਮਰੀਕਾ ਦੀ ਗੱਲ।
ਹਾਂਜੀ ਹਾਂਜੀ।
ਰਾਸ਼ਟਰਪਤੀ ਐਬਰਾਹਮ ਲਿੰਕਨ ਨੇ ਯੋਸੇਮਿਟੀ ਘਾਟੀ ਕੈਲੀਫੋਰਨੀਆ ਨੂੰ ਸੌਂਪ ਦਿੱਤੀ ਸੀ। ਇਹ ਵੀ ਕੋਈ ਖਾਸ ਗੱਲ ਸੀ?
ਹਾਂ, ਬਹੁਤ ਖਾਸ। ਇਹ ਸਿਰਫ ਜ਼ਮੀਨ ਦੇਣ ਦੀ ਗੱਲ ਨਹੀਂ ਸੀ, ਇਹ ਇੱਕ ਤਰ੍ਹਾਂ ਨਾਲ ਨੀਂਹ ਰੱਖੀ ਗਈ ਸੀ।
ਕਿਸ ਚੀਜ਼ ਦੀ?
ਕੁਦਰਤ ਦੀ ਸੰਭਾਲ ਦੀ ਸੋਚ ਦੀ, ਵੀ ਜਨਤਕ ਜ਼ਮੀਨ ਨੂੰ, ਖਾਸ ਕਰਕੇ ਜਿਹੜੀਆਂ ਖੂਬਸੂਰਤ ਥਾਵਾਂ ਨੇ, ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਬਚਾ ਕੇ ਰੱਖਣਾ।
ਅੱਛਾ, ਜਿਵੇਂ ਨੈਸ਼ਨਲ ਪਾਰਕਸ ਵਗੈਰਾ।
ਬਿਲਕੁਲ। ਇਸੇ ਕਦਮ ਨੇ ਭਵਿੱਖ ਦੇ ਰਾਸ਼ਟਰੀ ਪਾਰਕਾਂ ਲਈ ਰਾਹ ਪੱਧਰਾ ਕੀਤਾ ਸੀ।
ਵਾਹ! ਚਲੋ ਹੋਰ ਅੱਗੇ ਚੱਲੀਏ। 1905, ਇਹ ਸਾਲ ਤਾਂ ਬਹੁਤ ਮਸ਼ਹੂਰ ਹੈ।
ਹਾਂਜੀ, ਵਿਗਿਆਨ ਦੇ ਲਿਹਾਜ਼ ਨਾਲ ਤਾਂ ਬਹੁਤ ਹੀ ਜ਼ਿਆਦਾ। ਐਲਬਰਟ ਆਇਨਸਟਾਈਨ।
ਉਹਨਾਂ ਦਾ ਪੇਪਰ ਆਇਆ ਸੀ ਚਲਦੀਆਂ ਵਸਤੂਆਂ ਦੇ ਇਲੈਕਟ੍ਰੋਡਾਇਨਾਮਿਕਸ ਤੇ, ਜਿਸ ਨੇ ਸਪੈਸ਼ਲ ਰਿਲੇਟਿਵਿਟੀ ਦਾ ਸਿਧਾਂਤ ਦਿੱਤਾ।
ਤੇ ਇਹ ਕੋਈ ਆਮ ਪੇਪਰ ਨਹੀਂ ਸੀ। ਇਸ ਨੇ ਤਾਂ ਮਤਲਬ ਭੌਤਿਕ ਵਿਗਿਆਨ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਸੀ।
ਅੱਛਾ, ਕਿਵੇਂ?
ਇਸ ਨੇ ਦੱਸਿਆ ਕਿ ਸਮਾਂ ਤੇ ਸਥਾਨ ਉਹ ਨਿਰਪੱਖ ਨਹੀਂ ਹੁੰਦੇ, ਉਹ ਦੇਖਣ ਵਾਲੇ ਦੀ ਗਤੀ ਤੇ ਨਿਰਭਰ ਕਰਦੇ ਆ। ਇਹ ਸੋਚ ਹੀ ਆਪਣੇ ਆਪ 'ਚ ਕ੍ਰਾਂਤੀਕਾਰੀ ਸੀ।
ਹਾਂ, ਸੁਣਿਆ ਤਾਂ ਹੈ ਇਸ ਬਾਰੇ।
ਇਸ ਨੇ ਬ੍ਰਹਿਮੰਡ ਬਾਰੇ ਸਾਡੀ ਸਮਝ ਨੂੰ ਹਮੇਸ਼ਾ ਲਈ ਬਦਲ ਦਿੱਤਾ। ਅੱਜਕੱਲ੍ਹ ਜਿਹੜੀ GPS ਤਕਨੀਕ ਆਪਾਂ ਵਰਤਦੇ ਹਾਂ, ਉਹ ਵੀ ਇਸੇ ਸਿਧਾਂਤ ਤੇ ਕੰਮ ਕਰਦੀ ਹੈ ਕੁਝ ਹੱਦ ਤੱਕ।
ਓ ਵਾਹ! ਅੱਛਾ, 1905 ਤੋਂ ਥੋੜਾ ਅੱਗੇ 1908, ਸਾਈਬੇਰੀਆ 'ਚ ਇੱਕ ਅਜੀਬ ਘਟਨਾ ਵਾਪਰੀ।
ਹਾਂ, ਤੁੰਗੁਸਕਾ ਧਮਾਕਾ। ਬੜੀ ਰਹੱਸਮਈ ਘਟਨਾ ਮੰਨੀ ਜਾਂਦੀ ਹੈ।
ਕਹਿੰਦੇ ਨੇ ਕਿ ਬਹੁਤ ਵੱਡਾ ਜੰਗਲੀ ਇਲਾਕਾ ਤਬਾਹ ਹੋ ਗਿਆ ਸੀ, ਪਰ ਕੋਈ ਟੋਆ ਵਗੈਰਾ ਨਹੀਂ ਮਿਲਿਆ ਸੀ।
ਹਾਂਜੀ, ਲਗਭਗ 2000 ਵਰਗ ਕਿਲੋਮੀਟਰ ਜੰਗਲ ਸੜ ਗਿਆ ਸੀ। ਮੰਨਿਆ ਜਾਂਦਾ ਕਿ ਕੋਈ ਤਾਰਾ ਪਿੰਡ ਜਾਂ ਧੂਮਕੇਤੂ ਉਹ ਧਰਤੀ ਦੇ ਵਾਯੂਮੰਡਲ ਚ ਆ ਕੇ ਹਵਾ ਵਿੱਚ ਹੀ ਫਟ ਗਿਆ।
ਇਹ ਤਾਂ ਡਰਾਉਣੀ ਗੱਲ ਲੱਗਦੀ ਹੈ।
ਬਿਲਕੁਲ, ਤੇ ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਏ ਕਿ ਸਾਡੀ ਧਰਤੀ ਦੇ ਬਾਹਰੋਂ ਵੀ ਖਤਰੇ ਆ ਸਕਦੇ ਨੇ। ਇਸੇ ਕਰਕੇ ਸੰਯੁਕਤ ਰਾਸ਼ਟਰ ਨੇ 30 ਜੂਨ ਨੂੰ ਅੰਤਰਰਾਸ਼ਟਰੀ ਐਸਟਰੋਇਡ ਦਿਵਸ ਵੀ ਐਲਾਨਿਆ ਹੋਇਆ ਹੈ।
ਓ ਅੱਛਾ, ਇਸੇ ਘਟਨਾ ਕਰਕੇ।
ਹਾਂਜੀ, ਜਾਗਰੂਕਤਾ ਵਧਾਉਣ ਲਈ।
ਚਲੋ ਹੁਣ ਥੋੜਾ ਸਿਆਸੀ ਇਤਿਹਾਸ ਵੱਲ ਚੱਲਦੇ ਹਾਂ।
1934, ਜਰਮਨੀ।
ਲੰਮੀਆਂ ਛੁਰੀਆਂ ਦੀ ਰਾਤ।
Night of the Long Knives.
ਹਾਂ, ਇਹ ਕੀ ਸੀ? ਨਾਮ ਵੀ ਬੜਾ ਅਜੀਬ ਹੈ। ਇਹ ਅਸਲ 'ਚ ਹਿਟਲਰ ਦੁਆਰਾ ਕੀਤੀ ਗਈ ਇੱਕ ਵੱਡੀ ਕਾਰਵਾਈ ਸੀ, ਇੱਕ ਸਿਆਸੀ ਸਫਾਈ ਮੁਹਿੰਮ ਕਹਿ ਲਓ।
ਆਪਣੇ ਹੀ ਲੋਕਾਂ ਖਿਲਾਫ।
ਹਾਂ, ਉਸਨੇ ਆਪਣੀ ਹੀ ਪਾਰਟੀ ਦੀ ਇੱਕ ਸ਼ਾਖਾ SA ਸ਼ਟੁਰਮਾ ਬਤਾਇਲੋਂ, ਜਿਹੜੀ ਬਹੁਤ ਤਾਕਤਵਰ ਹੋ ਗਈ ਸੀ, ਉਹਦੇ ਲੀਡਰਾਂ ਤੇ ਮੈਂਬਰਾਂ ਨੂੰ ਮਰਵਾ ਦਿੱਤਾ ਸੀ।
ਹਾਂ ਹਾਂ
ਅਰਨੈਸਟ ਰੋਨ ਵਰਗੇ ਵੱਡੇ ਲੀਡਰ ਵੀ ਸ਼ਾਮਲ ਸਨ।
ਕਿਉਂ?
ਕਿਉਂਕਿ ਹਿਟਲਰ ਨੂੰ ਲੱਗਦਾ ਸੀ ਕਿ ਉਹ ਉਹਦੇ ਲਈ ਖਤਰਾ ਬਣ ਰਹੇ ਨੇ। ਇਹ ਘਟਨਾ ਦਿਖਾਉਂਦੀ ਹੈ ਕਿ ਤਾਨਾਸ਼ਾਹ ਆਪਣੀ ਤਾਕਤ ਪੱਕੀ ਕਰਨ ਲਈ ਕਿਵੇਂ ਅੰਦਰੂਨੀ ਵਿਰੋਧ ਨੂੰ ਕੁਚਲ ਦਿੰਦੇ ਨੇ।
ਬਹੁਤ ਗੰਭੀਰ। ਅੱਛਾ, ਇਸੇ ਦੌਰ ਤੋਂ ਥੋੜਾ ਅੱਗੇ 1960 ਦੀ ਗੱਲ ਕਰਦੇ ਹਾਂ, ਪਰ ਅਫਰੀਕਾ ਵਿੱਚ।
ਹਾਂ, ਕਾਂਗੋ ਲੋਕਤੰਤਰੀ ਗਣਰਾਜ।
ਉਹ ਬੈਲਜੀਅਮ ਤੋਂ ਆਜ਼ਾਦ ਹੋਇਆ ਸੀ ਇਸ ਦਿਨ ਤੇ ਪੈਟਰਿਸ ਲਮੁੰਬਾ ਪਹਿਲੇ ਪ੍ਰਧਾਨ ਮੰਤਰੀ ਬਣੇ।
ਬਿਲਕੁਲ। ਇਹ ਅਫਰੀਕਾ 'ਚ ਜਿਹੜੀ ਬਸਤੀਵਾਦ ਤੋਂ ਮੁਕਤੀ ਦੀ ਲਹਿਰ ਚੱਲ ਰਹੀ ਸੀ, ਉਹਦਾ ਇੱਕ ਬਹੁਤ ਮਹੱਤਵਪੂਰਨ ਪਲ ਸੀ, ਇੱਕ ਨਵੇਂ ਦੇਸ਼ ਦਾ ਜਨਮ।
ਪਰ ਸ਼ਾਇਦ ਸਭ ਠੀਕ ਨਹੀਂ ਰਿਹਾ ਬਾਅਦ 'ਚ।
ਹਾਂ, ਉਹੀ ਗੱਲ ਹੋਈ ਜੋ ਕਈ ਨਵੇਂ ਆਜ਼ਾਦ ਹੋਏ ਦੇਸ਼ਾਂ ਨਾਲ ਹੁੰਦੀ ਹੈ। ਆਜ਼ਾਦੀ ਮਿਲਣ ਤੋਂ ਬਾਅਦ ਦੇਸ਼ ਨੂੰ ਸਿਆਸੀ ਅਸਥਿਰਤਾ, ਘਰੇਲੂ ਲੜਾਈ ਤੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੁਮੁੰਬਾ ਦਾ ਆਪਣਾ ਅੰਤ ਵੀ ਬਹੁਤ ਦੁਖਦਾਈ ਸੀ।
ਚਲੋ ਹੁਣ ਥੋੜਾ ਹੋਰ ਨੇੜੇ ਆਉਂਦੇ ਹਾਂ ਸਮੇਂ 'ਚ। 1997, ਹਾਂਗਕਾਂਗ।
ਹਾਂ, ਇੱਕ ਵੱਡੀ ਤਬਦੀਲੀ ਦਾ ਦਿਨ।
ਯੂਨਾਈਟਿਡ ਕਿੰਗਡਮ ਨੇ 156 ਸਾਲਾਂ ਦੇ ਰਾਜ ਤੋਂ ਬਾਅਦ ਹਾਂਗਕਾਂਗ ਨੂੰ ਚੀਨ ਨੂੰ ਵਾਪਸ ਸੌਂਪ ਦਿੱਤਾ।
ਤੇ ਇਸ ਨਾਲ ਸ਼ੁਰੂ ਹੋਈ ਇੱਕ ਦੇਸ਼ ਦੋ ਪ੍ਰਣਾਲੀਆਂ ਵਾਲੀ ਨੀਤੀ।
ਇਹਦਾ ਕੀ ਮਤਲਬ ਸੀ?
ਮਤਲਬ ਇਹ ਕਿ ਹਾਂਗਕਾਂਗ ਚੀਨ ਦਾ ਹਿੱਸਾ ਤਾਂ ਬਣ ਗਿਆ, ਪਰ ਉਸ ਨੂੰ ਆਪਣੀ ਵੱਖਰੀ ਆਰਥਿਕ ਤੇ ਕਾਨੂੰਨੀ ਪ੍ਰਣਾਲੀ ਕੁਝ ਹੱਦ ਤੱਕ ਅਗਲੇ 50 ਸਾਲਾਂ ਲਈ ਕਾਇਮ ਰੱਖਣ ਦੀ ਇਜਾਜ਼ਤ ਹੋਵੇਗੀ।
ਤੇ ਇਹ ਨੀਤੀ ਕੰਮ ਕਰ ਰਹੀ ਹੈ?
ਦੇਖੋ, ਇਹ ਬਹੁਤ ਗੁੰਝਲਦਾਰ ਮੁੱਦਾ ਹੈ ਤੇ ਇਸ ਤੇ ਬਹਿਸ ਚੱਲਦੀ ਰਹਿੰਦੀ ਹੈ, ਪਰ ਇਹ ਘਟਨਾ ਆਧੁਨਿਕ ਅੰਤਰਰਾਸ਼ਟਰੀ ਸਬੰਧਾਂ, ਪ੍ਰਭੂਸੱਤਾ ਤੇ ਵੱਖਰ-ਵੱਖ ਸ਼ਾਸਨ ਪ੍ਰਣਾਲੀਆਂ ਦੇ ਇਕੱਠੇ ਰਹਿਣ ਦੀਆਂ ਚੁਣੌਤੀਆਂ ਨੂੰ ਉਜਾਗਰ ਕਰਦੀ ਹੈ। ਇਸ ਦੇ ਅਸਰ ਅੱਜ ਵੀ ਦੇਖਣ ਨੂੰ ਮਿਲ ਰਹੇ ਨੇ।
ਸੱਚਮੁੱਚ 30 ਜੂਨ ਕਈ ਤਰ੍ਹਾਂ ਦੀਆਂ ਘਟਨਾਵਾਂ ਨਾਲ ਭਰਿਆ ਪਿਆ ਏ। ਆਪਾਂ ਨੇ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ, ਪਰ ਇਸ ਦਿਨ ਹੋਰ ਵੀ ਬਹੁਤ ਕੁਝ ਹੋਇਆ। ਜਿਵੇਂ 1936 ਚ ਗੋਨ ਵਿਦ the wind ਕਿਤਾਬ ਆਈ ਸੀ।
ਹਾਂ, ਬਹੁਤ ਮਸ਼ਹੂਰ ਹੋਈ ਸੀ। ਤੇ 1953 ਚ ਪਹਿਲੀ ਸ਼ੈਵਲੇ ਕੋਰਵੇਟ ਕਾਰ ਬਣੀ।
Sports car?
ਹਾਂਜੀ। ਫਿਰ 1971 ਦਾ ਸੋਯੂਜ਼ 11 ਹਾਦਸਾ ਵੀ ਇਸੇ ਦਿਨ ਹੋਇਆ ਸੀ, ਜਿੱਥੇ ਪੁਲਾੜ ਯਾਤਰੀਆਂ ਦੀ ਮੌਤ ਹੋ ਗਈ ਸੀ।
ਓ।
ਤੇ 1985 ਚ ਯੂਰਪ ਦੇ ਦੇਸ਼ਾਂ ਨੇ ਸ਼ੈਂਗਨ ਸਮਝੌਤੇ ਦੇ ਦਸਤਖਤ ਕੀਤੇ ਸੀ, ਜਿਸ ਨੇ ਬਾਅਦ ਵਿੱਚ ਬਾਰਡਰਾਂ ਤੋਂ ਬਿਨਾਂ ਯਾਤਰਾ ਨੂੰ ਸੰਭਵ ਬਣਾਇਆ।
ਤਾਂ ਕੁੱਲ ਮਿਲਾ ਕੇ ਇਹ ਸਭ ਕੀ ਦੱਸਦਾ ਹੈ ਸਾਨੂੰ 30 ਜੂਨ ਬਾਰੇ?
ਇਹੀ ਕਿ ਇਹ ਦਿਨ ਇਤਿਹਾਸ ਦੇ ਵੱਖਰੇ-ਵੱਖਰੇ ਪਹਿਲੂਆਂ 'ਚ ਵੱਡੀਆਂ ਤਬਦੀਲੀਆਂ ਦਾ ਗਵਾਹ ਰਿਹਾ ਹੈ। ਵਿਗਿਆਨ 'ਚ ਕ੍ਰਾਂਤੀਕਾਰੀ ਖੋਜਾਂ, ਹਾਂ, ਫਿਰ ਰਾਜਨੀਤੀ 'ਚ ਵੱਡੀ ਉਥਲ-ਪੁਥਲ, ਜਿਵੇਂ ਜਰਮਨੀ 'ਚ ਜਾਂ ਕਾਂਗੋ ਦੀ ਆਜ਼ਾਦੀ।
ਜਿਵੇਂ ਆਇਨਸਟਾਈਨ ਦੀ। ਸੱਭਿਆਚਾਰਕ ਮੀਲ ਪੱਥਰ ਵੀ ਨੇ।
ਬਿਲਕੁਲ, ਜਿਵੇਂ ਗੋਨ ਵਿਦ the wind, ਤੇ ਅੰਤਰਰਾਸ਼ਟਰੀ ਸਮਝੌਤੇ ਜਿਵੇਂ ਹਾਂਗਕਾਂਗ ਜਾਂ ਸ਼ੈਂਗਨ। ਇਹ ਸਾਰੀਆਂ ਘਟਨਾਵਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਅੱਜ ਦੀ ਦੁਨੀਆ ਨੂੰ ਪ੍ਰਭਾਵਿਤ ਕਰਦੀਆਂ ਨੇ। ਸੋਚਣ ਲਈ।
ਹਾਂ, ਪੁੱਛੋ।
ਅੱਜ ਜਿਨ੍ਹਾਂ ਘਟਨਾਵਾਂ ਦੀ ਆਪਾਂ ਗੱਲ ਕੀਤੀ ਹੈ, ਉਹਨਾਂ ਵਿੱਚੋਂ ਕਿਹੜੀ ਘਟਨਾ, ਭਾਵੇਂ ਉਹ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ, ਦਾ ਸਾਡੇ ਅੱਜ ਦੇ ਸੰਸਾਰ ਤੇ ਸਭ ਤੋਂ ਗਹਿਰਾ ਤੇ ਲੰਮਾ ਅਸਰ ਪਿਆ ਹੈ? ਤੇ ਸੋਚਣ ਵਾਲੀ ਗੱਲ ਇਹ ਹੈ ਕਿ ਅਜਿਹਾ ਕਿਉਂ ਲੱਗਦਾ ਹੈ?